ਫਗਵਾੜਾ ਦੇ ਗਊਸ਼ਾਲਾ ਰੋਡ ਤੋਂ ਭੱਜ ਗਿਆ ਕਰੋੜਾਂ ਰੁਪਇਆ ਕਮੇਟੀਆਂ ਦਾ ਲੈ ਕੇ ਇੱਕ ਦੁਕਾਨਦਾਰ। ਦੇਖੋ ਵੀਡੀਓ ਐਸਪੀ ਦਫ਼ਤਰ ਦੇ ਬਾਹਰ ਕੀ ਕਿਹਾ ਪੀੜਤਾਂ ਨੇ। ਦੇਖੋ ਵੀਡੀਓ ਦੇ ਅੰਦਰ ਠੱਗੀ ਦਾ ਸ਼ਿਕਾਰ ਹੋਏ ਲੋਕਾਂ ਵਿੱਚ ਮਚ ਗਈ ਅਫਰਾਤਫਰੀ। ਧਾਰਮਿਕ ਸਥਾਨਾਂ ਤੇ ਚਿੰਤਪੁਰਨੀ ਬਾਬਾ ਬਾਲਕ ਨਾਥ ਭੇਜਦਾ ਸੀ ਬੱਸਾਂ ਵਿਸ਼ਵਾਸ ਵਿੱਚ ਠਗੇ ਗਏ ਪੀੜਿਤ ਨੂੰ ਦੇ ਗਿਆ ਅਲੱਗ-ਅਲੱਗ ਬੈਂਕਾਂ ਦੇ ਚੈੱਕ, ਪਰ ਖਾਤਿਆਂ ਵਿੱਚ ਨਹੀਂ ਹੈ ਬੈਲੈਂਸ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਖਾਸ ਰਿਪੋਰਟ।
ਜਸਪ੍ਰੀਤ ਕੌਰ, ਪਾਪਾ ਰਣਜੀਤ ਸਿੰਘ, ਉਹਨਾਂ ਦੇ ਪੈਸੇ ਸੀਗੇ ਚਾਰ ਲੱਖ। ਡੈਡੀ ਮੇਰੇ ਬਾਹਰ ਆ ਜੀ, ਉੱਦਾਂ ਦੁਬਈ 'ਚ ਆ।
ਹਾਂਜੀ, ਕਿੰਨੀ ਅਮਾਉਂਟ ਹੈ ਤੁਹਾਡੀ?
ਸਾਡੀ ਚਾਰ ਲੱਖ ਦੀ ਹੱਥੀ ਦਿੱਤੀ ਆ ਜੀ।
ਨਹੀਂ, ਬਾਕੀ ਤੁਹਾਨੂੰ
ਬਾਕੀ ਕਮੇਟੀ ਤਿੰਨ ਲੱਖ ਦੀ, ਸੱਤ ਲੱਖ ਟੋਟਲ ਬਣਦਾ।
ਟੋਟਲ ਸੱਤ ਲੱਖ ਰੁਪਏ। ਤੇ ਤੁਸੀਂ ਤੁਸੀਂ ਕੋਈ ਲੈਣ ਦੀ ਕੋਸ਼ਿਸ਼ ਨਹੀਂ ਕੀਤੀ?
ਹਾਂਜੀ, ਕਮੇਟੀ ਵੀ ਤਾਰ ਦੇ ਰਹੇ ਆ। ਅਸੀਂ ਉਹਨੂੰ ਪਿਛਲੇ ਮਹੀਨੇ ਕਿਹਾ ਸੀ, ਸਾਨੂੰ ਉਹਨੇ ਇਸ ਮਹੀਨੇ ਦਾ ਪਹਿਲਾਂ ਦੋ ਤਰੀਕ ਦਾ ਟਾਈਮ ਦਿੱਤਾ ਸੀ, ਮੁੜ ਕੇ ਅੱਜ ਦਾ ਟਾਈਮ ਦਿੱਤਾ ਸੀ ਸ਼ਾਮ ਸਾਢੇ ਅੱਠ ਵਜੇ ਦਾ।
ਜਿਹੜਾ ਤੁਸੀਂ ਸੱਤ ਲੱਖ ਰੁਪਏ ਦਿੱਤਾ, ਕਿੰਨੀ ਦੇਰ 'ਚ ਦਿੱਤਾ ਤੁਸੀਂ ਉਹਨਾਂ ਨੂੰ?
ਇਹਨੂੰ ਸਾਲ ਹੋ ਗਿਆ।
ਸਾਲ ਹੋ ਗਿਆ ਤੁਹਾਨੂੰ।
ਹਾਂਜੀ,
ਤੇ ਅਮਾਉਂਟ ਅਮਾਉਂਟ ਕਿੰਨੀ ਲੈਣੀ ਸੀ ਤੁਸੀਂ ਇਹਨਾਂ ਕੋਲ?
ਸੱਤ ਲੱਖ ਟੋਟਲ ਲੈਣੇ ਜੀ, ਤਿੰਨ ਲੱਖ ਦੀ ਕਮੇਟੀ ਸੀ, ਹਰ ਮਹੀਨੇ ਕਿਸ਼ਤ ਜਾਂਦੀ ਸੀ ਉਹਦੀ।
ਹਰ ਮਹੀਨੇ ਕਿਸ਼ਤ ਕਿੰਨੀ ਜਾਂਦੀ ਸੀ ਜੀ?
ਘੱਟੋ ਘੱਟ ਵੀਹ ਕੁ ਹਜ਼ਾਰ ਤਾਂ ਜਾਂਦੀ ਸੀ।
ਵੀਹ ਹਜ਼ਾਰ ਰੁਪਏ ਮਹੀਨੇ ਦਾ।
ਹਾਂਜੀ, ਉਹ ਦਸ ਪੰਦਰਾਂ ਮੈਂਬਰਾਂ ਦੀ ਸੀਗੀ ਉਹ ਵੀ।
ਤੇ ਤੁਸੀਂ ਕਿੱਥੇ ਦੇ ਰਹਿਣ ਵਾਲੇ ਆ ਆਪਾਂ?
ਇਹ ਭਗਤਪੁਰਾ ਦੇ।
ਹੋਰ।
ਮੇਰਾ ਤਾਂ ਰਘੂ ਆ ਭਾਜੀ।
ਹਾਂਜੀ ਰਘੂ ਭਾਜੀ, ਅੱਜ ਐਸਪੀ ਦਫ਼ਤਰ ਆਏ, ਕੀ ਮਾਮਲਾ ਕੀ ਹੈ ਸਰ?
ਭਾਜੀ, ਇਹਨਾਂ ਦੇ ਪੈਸੇ ਪੂਸੇ ਦੇਣੇ ਕਮੇਟੀਆਂ ਦੇ, ਉਹ ਪਤਾ ਨਹੀਂ ਲੱਗਾ ਕਿੱਧਰ ਨੂੰ ਚੱਲ ਗਏ।
ਕੌਣ ਚਲਾ ਗਿਆ?
ਹੈਪੀ ਭਾਜੀ, ਜਿਹੜੇ ਕਮੇਟੀਆਂ ਦਾ ਕੰਮ ਕਰਦੇ ਸੀ ਸੰਜੀਵ ਕੁਮਾਰ, ਬਾਬੇ ਕਦੀ ਗਊਸ਼ਾਲਾ ਰੋਡ ਤੇ ਕੰਮ ਕਰਦੇ ਆ।
ਹੈਪੀ ਭਾਈ ਕਿਹੜੇ? ਕਿੱਥੇ ਦੇ ਰਹਿਣ ਵਾਲੇ ਆ? ਬਾਬੇ ਕਦੀ ਆ। ਤੁਸੀਂ ਤੁਸੀਂ ਉਹਨਾਂ ਤੁਸੀਂ ਉਹਨਾਂ ਕੋਲ ਕੰਮ ਕਰਦੇ ਆ?
ਮੈਂ ਉੱਥੇ ਦੁਕਾਨ ਤੇ ਕੰਮ ਕਰਦਾ, ਉਹ ਵੀ ਦੁਕਾਨ ਤੇ ਕੰਮ ਕਰਦੇ ਸੀ ਹੈਪੀ ਭਾਜੀ ਵੀ।
ਅੱਛਾ ਜੀ, ਕਿੰਨੀ ਪੇਮੈਂਟ ਹੈ? ਟੋਟਲ ਪੇਮੈਂਟ ਕਿੰਨੀ ਹੈ ਸਰ?
ਪੇਮੈਂਟ ਬਹੁਤ ਭਾਈ, ਦਸ ਆ, ਕਿਸੇ ਦਾ ਵੀਹ ਆ, ਕਿਸੇ ਦਾ ਤੀਹ ਆ।
ਟੋਟਲ ਦੱਸੋ ਕਿੰਨੀ?
ਇੱਦਾਂ ਭਾਜੀ ਮੈਨੂੰ ਵੀ ਨਹੀਂ ਪਤਾ ਹੈਗਾ।
ਤੁ- ਤੁਸੀਂ ਤੁਸੀਂ ਕਰੋ ਮਤਲਬ ਕਿ ਆਪਣਾ ਤੁਸੀਂ ਕਲੈਕਸ਼ਨ ਕਰਨ ਜਾਂਦੇ ਸੀਗੇ ਇਹ ਸਾਰੀਆਂ ਦੁਕਾਨਾਂ ਤੋਂ
ਪੰਜ ਕਰੋੜ ਦੇ ਕਰੀਬ ਹੈਗਾ ਜੀ।
ਮੈਂ ਭਾਜੀ ਕਲੈਕਸ਼ਨ ਸ਼ੁਰੂ ਕੀਤੀ ਸੀ।
ਜਾਂਦੇ?
ਮੇਰੀ ਭਾਜੀ ਸਾਲ ਦੀ ਤਨਖਾਹ ਰਹਿੰਦੀ, ਮੈਨੂੰ ਦਿੱਤੀ ਨਹੀਂ।
ਨਾਲੇ ਤੁਸੀਂ ਕਹਿੰਦੇ ਇੱਕ ਮਹੀਨਾ ਹੋਇਆ ਮੈਨੂੰ ਆਏ ਨੂੰ।
ਮਹੀਨਾ ਮੈਨੂੰ ਕਲੈਕਸ਼ਨ ਕਰਦੇ ਨੂੰ ਹੋਇਆ।
ਭਾਜੀ ਤੁਸੀਂ
ਅੱਛਾ ਜੀ।
ਕੰਮ ਮੈਂ ਉਹਨਾਂ ਤੋਂ ਕਰਦਾ ਆ।
ਭਾਜੀ ਰਘੂ ਭਾਜੀ, ਤੁਸੀਂ ਫੋਨ ਤੇ ਮੰਨੇ, ਸਪੀਕਰ ਹੋਣ ਸੀ, ਤੁਸੀਂ ਕਹਿੰਦੇ ਮੈਨੂੰ ਤਨਖਾਹ ਭਾਜੀ ਦਿੰਦੇ ਸੀਗੇ।
ਹਾਂਜੀ ਹਾਂਜੀ।
ਹਾਂ, ਫਿਰ ਤੁਸੀਂ ਕਹਿੰਦੇ ਸਾਲ ਦੀ ਸਾਲ ਦਾ ਗੱਲ ਕਰਨੀ
ਆਹੋ, ਮੈਨੂੰ ਮੈਂ ਇਹੀ ਗੱਲ ਇਹੀ ਗੱਲ ਕਰ, ਉਹ ਮੇਰੇ ਪੈਸੇ ਰਹਿੰਦੇ ਉਹਨਾਂ ਨਾਲ, ਮੈਂ ਲੈਣੇ ਉਹਨਾਂ ਤੋਂ।
ਨਹੀਂ, ਤੁਸੀਂ ਤੁਸੀਂ ਕਹਿੰਦੇ ਨਾ ਮੈਂ ਇੱਕ ਮਹੀਨੇ ਤੋਂ ਮਤਲਬ ਕਿ ਇਹਨਾਂ ਦੇ ਲੱਗਾ ਵਾਂ, ਕਲੈਕਸ਼ਨ ਤੁਸੀਂ ਕਰਨ ਦੇ ਆ ਇਹਨਾਂ ਦੇ ਕੋਲ, ਇੱਕ ਮਹੀਨੇ ਦੀ ਤਨਖਾਹ ਤੁਹਾਡੀ ਮਤਲਬ ਕਿ ਤੁਸੀਂ ਕਹਿ-
ਹਾਂ,
ਇੱਕ ਸਾਲ ਦੀ ਕਹਿੰਦੇ ਪਏ।
ਇੱਕ ਤੁਸੀਂ ਕਹਿੰਦੇ ਕਿ ਇੱਕ ਸਾਲ ਦੀ ਰਹਿੰਦੀ ਆ, ਤੇ ਤੁਸੀਂ ਕਹਿੰਦੇ ਕਿ ਇੱਕ ਮਹੀਨਾ ਹੋਇਆ ਮੈਨੂੰ ਆਇਆਂ ਨੂੰ ਹਾਲੇ।
ਇੱਕ ਮਿੰਟ, ਠੀਕ, ਮੈਨੂੰ ਕੰਮ ਕਰਦੇ ਨੂੰ ਉੱਥੇ ਬਹੁਤ ਦੇਰ ਹੋ ਗਈ ਭਾਜੀ।
ਅੱਛਾ ਜੀ, ਕਲੈਕਸ਼ਨ ਦਾ ਤੁਹਾਨੂੰ ਇੱਕ ਮਹੀਨਾ ਹੋਇਆ ਸ਼ੁਰੂ ਕਰਦੇ ਨੂੰ।
ਮੈਨੂੰ ਇੱਕ ਮਿੰਟ, ਬਾਕੀ ਮੈਂ ਹੋਰ ਜਗ੍ਹਾ ਜਾਂਦਾ ਸੀਗਾ, ਬਾਕੀ ਕਲੈਕਸ਼ਨ ਭਾਜੀ ਕਰਦੇ ਸੀ।
ਹਾਂ।
ਜੇ ਇਹਨਾਂ ਕੋਲ ਕਦੀ ਕਦੀ ਜਾਂਦਾ ਹੁੰਦਾ ਸੀ, ਉਹ ਸਾਰੀ ਕਲੈਕਸ਼ਨ ਕਰਦੇ ਆਪ ਹੀ ਸੀਗੇ ਉਹ।
ਕਾ ਭਾਜੀ ਕਦੀ ਕਦੀ ਮੇਰੇ ਤੋਂ ਵੀ ਆਉਂਦੇ ਹੁੰਦੇ ਸੀਗੇ।
ਅਸ਼ੋਕ ਕੁਮਾਰ ਜੀ, ਅੱਜ ਐਸਪੀ ਦਫ਼ਤਰ ਆਏ, ਕੀ ਮਾਮਲਾ ਕੀ ਸਾਰਾ?
ਆਪਾਂ ਨੂੰ ਆਪਾਂ ਉਹ ਹੈਪੀ ਭਾਈ ਹੁਣੀ ਨਾ ਅੱਜ ਪੈਸੇ ਚੈੱਕ ਦਿੱਤਾ ਸੀਗਾ, ਉਹ ਤੋਂ ਪੈਸੇ ਅਸੀਂ ਲੈਣੇ ਬਾਰਾਂ ਲੱਖ ਰੁਪਏ ਦੀ। ਉਹਨੇ ਪਿਆ ਸਾਡੇ ਕੋਲ ਪੈਸੇ ਲਏ ਕੈਸ਼, ਸਾਨੂੰ ਸਾਰਾ ਸਟਾਂਪ ਸਟੂੰਪ ਵੀ ਦਿੱਤਾ, ਸਾਰਾ ਚੈੱਕ ਵਗੈਰਾ ਦਿੱਤੇ ਹੋਏ ਉਹਨੇ। ਤੇ ਉਹਨੇ ਅੱਜ ਤਾਂ ਉਹਦੇ ਲੈਣੇ, ਪਹਿਲਾਂ ਅਸੀਂ ਪੈ- ਮਹੀਨਾ ਕੁ ਪਹਿਲਾਂ ਉਹਦੇ ਘਰ ਗਏ ਸੀ। ਉਹਨੇ ਅੱਜ ਦਾ ਵਾਅਦਾ ਕੀਤਾ ਸੀ ਕਿ ਅੱਜ ਤੁਹਾਨੂੰ ਮੈਂ ਅੱਧੇ ਪੈਸੇ ਦਊਂਗਾ। ਉਹਦੇ ਵਿੱਚੋਂ ਚੈੱਕ ਉਹਨੇ ਦੇ ਦਿੱਤਾ ਸੀਗਾ। ਅੱਜ ਮੈਂ ਸਵੇਰੇ ਉਹਨੂੰ ਫੋਨ ਕੀਤਾ, ਕਹਿੰਦਾ ਭਾਜੀ ਤੁਸੀਂ ਬਾਰਾਂ ਵਜੇ ਤੋਂ ਬਾਅਦ ਚੈੱਕ ਲਾਈਓ, ਮੇਰੇ ਅਕਾਊਂਟ 'ਚ ਪੈਸੇ ਨਹੀਂ ਆਏ, ਤੁਹਾਡਾ ਚੈੱਕ ਬਾਉਂਸ ਹੋ ਜਾਣਾ। ਉਹ ਤੋਂ ਬਾਅਦ ਸਾਨੂੰ ਬਾਅਦ 'ਚੋਂ ਫੋਨ ਆਇਆ, ਉਹ ਤਾਂ ਕਹਿੰਦੇ ਦੌੜ ਗਏ ਜੀ ਇੱਥੋਂ, ਫਗਵਾੜਾ ਛੱਡ ਗਏ।
ਕੋਈ ਪਤਾ ਨਹੀਂ ਲੱਗਾ ਕਿੱਥੇ ਗਿਆ?
ਪਤਾ ਨਹੀਂ ਲੱਗਾ ਜੀ, ਉਹਦੇ ਘਰ ਗਏ, ਉਹਦਾ ਲੋਕ ਲੱਗਾ, ਸਾਰੇ ਬੰਦੇ ਆਏ ਲੈਣ, ਸਾਰਿਆਂ ਨੂੰ ਚੈੱਕ ਦੇ ਗਿਆ ਜੀ।
ਸਾਰਿਆਂ ਨੂੰ ਚੈੱਕ ਦੇ ਗਿਆ ਭਾਜੀ ਉਹ।
ਚੈੱਕ ਸਾਰਿਆਂ ਨੂੰ ਬਹੁ- ਮਤਲਬ ਕਿ ਬਾਉਂਡ ਨਿਕਲਿਆ,
ਬੌਂਡ, ਹਾਂਜੀ, ਬੌਂਡ ਹੋ ਗਿਆ। ਹਾਂਜੀ ਹਾਂਜੀ,
ਬਾਉਂਸ ਹੋ ਗਿਆ ਜੀ।
ਭਾਜੀ, ਉਹ ਅਕਾਊਂਟ 'ਚ ਪੈਸੇ ਯਾਨੀ ਜ਼ੀਰੋ ਬੈਲੈਂਸ ਉਹਦਾ।
ਅਕਾਊਂਟ 'ਚ ਪੈਸੇ ਨਹੀਂ ਸੀਗੇ ਜੀ, ਬੌਂਡ ਹੋ ਗਿਆ ਚੈੱਕ ਜੀ।
ਹਾਂਜੀ।
ਹਾਂਜੀ,
ਤੇ ਅੱਜ ਹੁਣ ਤੁਸੀਂ ਐਸਪੀ ਦਫ਼ਤਰ ਆਏ, ਕੋਈ ਕੀ ਮੰਗ ਰੱਖਦੇ ਆ?
ਉਹੀ ਇਨਸਾਫ ਕਰਦਾ ਸੀ ਅਸੀਂ। ਮੈਂ ਤਾਂ ਆਪ ਹੀ ਬੈਂਕ ਤੋਂ ਪੈਸੇ ਲੈ ਕੇ ਦਿੱਤੇ ਹੋਏ ਜੀ ਉਹਨੂੰ।
ਹਾਂਜੀ।
ਸਾਰੇ ਅਸੀਂ ਆਪਣੇ ਘਰ ਦਾ ਗਹਿਣੇ, ਸਾਰਾ ਗਹਿਣੇ ਕੁੱਟੇ, ਸਾਰੇ ਅਸੀਂ ਰੱਖੇ ਹੋਏ ਬੈਂਕ 'ਚ ਰੱਖੇ ਹੋਏ, ਵਿਆਜੂ ਨੂੰ ਪੈਸੇ ਦਿੱਤੇ ਹੋਏ ਰੱਖੇ।
ਤੇ ਤੁਹਾਡੀ ਅਮਾਉਂਟ ਕਿੰਨੀ ਸੀ ਟੋਟਲ?
ਬਾਰਾਂ ਲੱਖ ਰੁਪਏ ਦੇ।
ਬਾਰਾਂ ਲੱਖ ਰੁਪਏ। ਤੇ ਕਿੰਨੀ ਦੇਰ ਬਾਰਾਂ ਲੱਖ ਦੇ ਚੁੱਕੇ ਆ?
ਨਹੀਂ, ਹਾਂਜੀ, ਨਹੀਂ ਦੋਨੋਂ ਦਿੱਤਾ ਹੀ ਨਹੀਂ, ਲੱਖ ਡੇਢ ਲੱਖ ਰੁਪਏ ਆਇਆ ਜੀ ਬਸ ਸਾਰਾ।
ਤੇ ਕੋਈ ਮੰਗੀ ਇਹਨਾਂ ਨੇ ਪੇਮੈਂਟ ਨਹੀਂ ਦਿੱਤੀ ਤੁਹਾਨੂੰ?
ਨਹੀਂ ਨਹੀਂ ਦਿੱਤੀ ਨਹੀਂ। ਉਹ ਚਾਰ ਮਹੀਨੇ ਹੋ ਗਏ ਸਾਨੂੰ ਤੰਗ, ਅੱਜ ਦੇ ਦੇਣੇ ਆਪਾਂ ਕੱਲ੍ਹ ਦੇਣੇ, ਕਦੀ ਪੰਜ ਹਜ਼ਾਰ ਦਿੰਦੇ, ਕਦੀ ਸੱਤ ਹਜ਼ਾਰ ਦਿੰਦਾ ਸੀ ਬਸ।
ਤੇ ਕਿੰਨੇ ਕਿੰਨੇ ਵਿਅਕਤੀ ਟੋਟਲ ਆ ਤੁਸੀਂ ਜਿਹਨਾਂ ਦੇ ਪੈਸੇ ਲੈਣੇ?
ਤੁਹਾਡੇ ਸਾਹਮਣੇ ਖੜੇ ਹੀ ਆ ਸਾਰੇ, ਘੱਟੋ ਘੱਟ ਸੱਠ ਸੱਤਰ ਜਣੇ ਤਾਂ ਹੈਗੇ ਹੀ ਆ, ਸੱਠ ਸੱਤਰ ਜਣੇ ਤਾਂ ਇੱਥੇ ਹੀ ਆ ਜੀ, ਬਾਕੀ ਹੋਰ ਪਤਾ ਨਹੀਂ ਆਲੇ ਦੁਆਲੇ ਕਿੰਨੇ।
ਟੋਟਲ ਆਪਣੀ ਅਮਾਉਂਟ ਕਿੰਨੀ ਕੁ ਬਣਦੀ ਜਿਹੜੀ ਲੈਣ ਵਾਲੀ?
ਅਮਾਉਂਟ ਸਰ ਹੈਗੀ ਆ ਅੱਠ ਨੌ ਲੱਖ, ਅੱਠ
ਸਾਰਿਆਂ ਦੀ ਟੋਟਲ?
ਸੱਤ ਤੋਂ ਦਸ ਹਜ਼ਾਰ।
ਕਰੋੜ। ਕਰੋੜ।
ਹਾਂ, ਕਰੋੜ ਸੀ ਹਜ਼ਾਰ।
ਨਾ ਮੈਂ ਇਹਨਾਂ ਨੂੰ ਜਾਣਦਾ, ਨਾ ਮੈਂ ਉਹਨਾਂ ਨੂੰ ਜਾਣਦਾ। ਦਰਅਸਲ ਜਿਹੜੀ ਗੱਲ ਏਦਾਂ ਆ, ਜਿਹੜਾ ਮੇਰਾ ਦੋਸਤ ਆ ਨਾ,
ਤੁਸੀਂ- ਹਾਂਜੀ,
ਜਿਹੜਾ ਮੇਰਾ ਦੋਸਤ ਆ, ਮਤਲਬ ਕਿ ਜਿਹਨੇ ਜਿਹਨਾਂ ਦੀ ਜਿਹੜੀ ਸਿਸਟਰ ਆ, ਉਹਨਾਂ ਦਾ ਜਿਹੜਾ ਬੇਟਾ ਹੈ ਉਹ ਮੇਰਾ ਦੋਸਤ ਆ ਸਰ।
ਹਾਂਜੀ। ਹਾਂਜੀ। ਅੱਛਾ, ਤੁਸੀਂ ਕਹਿ- ਤੁਸੀਂ ਤੁਸੀਂ ਹੁਣੇ ਮੈਨੂੰ ਕਿਹਾ ਕਿ ਮੇਰੇ ਮੈਂ ਉਹਨਾਂ ਦਾ ਬੇਟਾ ਬੋਲ ਰਿਹਾ, ਤੁਸੀਂ ਮੇਰੇ ਮਦਰ ਨੂੰ ਫੋਨ ਕਰ ਰਹੇ, ਤੁਸੀਂ ਹੁਣੇ ਕਿਹਾ ਥੋੜੀ ਦੇਰ ਪਹਿਲਾਂ।
ਮਦਰ ਉੱਦਾਂ ਤਾਂ ਸਰ ਮਦਰ ਹੀ ਆ, ਮਤਲਬ ਬੇਬੇ ਹੀ ਆ ਸਰ ਸਾਡੀ।
ਹਾਂਜੀ। ਹਾਂਜੀ ਹਾਂਜੀ।
ਉੱਦਾਂ ਮਤਲਬ
ਚਲੋ ਕੋਈ ਨਹੀਂ, ਤੁਹਾਨੂੰ ਤੁਸੀਂ ਕਿੱਥੇ ਹੈਗੇ ਆ?
ਕਿੱਥੇ ਇਸ ਟਾਈਮ ਅਸੀਂ ਉੱਥੇ?
ਮਿਲ ਲੈਂਦੇ ਅਸੀਂ ਤੁਹਾਨੂੰ।
ਮੈਂ ਤਾਂ ਸਰ ਬਾਹਰ ਆਈ ਇਸ ਟਾਈਮ।
ਕਿਹੜੀ ਜਗ੍ਹਾ?
ਕਿਹੜੀ ਜਗ੍ਹਾ ਤੁਸੀਂ?
ਮੈਂ ਸਰ ਚੰਡੀਗੜ੍ਹ।
ਭਾਈ ਪਹਿਲਾਂ ਤੂੰ ਧਰਮਸ਼ਾਲਾ ਗਿਆ।
ਨਹੀਂ ਨਹੀਂ, ਉਹ ਦੂਜਾ ਆ, ਇਹ ਦੂਜਾ।
ਧਰਮਸ਼ਾਲਾ?
ਨਹੀਂ ਨਹੀਂ, ਉਹ ਤੁਹਾਡੇ ਬ੍ਰਦਰ ਨੇ ਕਿਹਾ।
ਉਹ ਚੱਲਦਾ ਪਿਆ ਵਿੱਚ।
ਹਾਂਜੀ ਹਾਂਜੀ।
ਪਹਿਲਾਂ ਗੱਲ ਤਾਂ
ਚਲੋ।
ਭਾਈ ਮੈਂ ਧਰਮਸ਼ਾਲਾ ਨਹੀਂ ਹੈਗਾ ਜੀ।